ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਆ ਰਹੀ ਹੈ ਪੰਜਾਬ ਦੇ ਸਰਹੰਦ ਤੋਂ, ਜਿੱਥੇ ਸਰਹੰਦ ਨਜ਼ਦੀਕ ਰੇਲਵੇ ਲਾਈਨ ਉੱਪਰ ਵੱਡਾ ਧਮਾਕਾ ਹੋਇਆ। ਚਾਲਕ ਦੱਸਿਆ ਜਾ ਰਿਹਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਲਾਈਨ ਅਲੱਗ ਵਿਛਾਈ ਗਈ ਸੀ ਮਾਲ ਗੱਡੀਆਂ ਦੇ ਲਈ। ਜਦੋਂ ਰੇਲ ਗੱਡੀ ਪਿੰਡ ਖਾਨਪੁਰ ਦੇ ਨਜ਼ਦੀਕ ਫਾਟਕਾਂ ਕੋਲ ਪੁੱਜੀ ਤਾਂ ਇੱਕ ਵੱਡਾ ਬਲਾਸਟ ਹੁੰਦਾ ਹੈ ਰੇਲਵੇ ਲਾਈਨ ਦੇ ਉੱਪਰ, ਜਿਸ ਦੌਰਾਨ ਸਾਰੇ ਪਾਸੇ ਹਫੜਾ ਦਫੜੀ ਮਚ ਜਾਂਦੀ ਹੈ। ਇਹ ਦੱਸਿਆ 1.5-2 ਕਿਲੋਮੀਟਰ ਤੱਕ ਲੋਕਾਂ ਵੱਲੋਂ ਧਮਾਕਾ ਸੁਣਿਆ ਗਿਆ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਮੌਕੇ ਤੇ ਪੁਲਿਸ ਪੁੱਜ ਗਈ ਹੈ, ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਹ ਵੀ ਦੱਸਿਆ ਜਾ ਰਿਹਾ ਪਿੰਡ ਵਾਸੀਆਂ ਵੱਲੋਂ ਕਿ ਧਮਾਕਾ ਇੰਨੇ ਜ਼ੋਰ ਦਾ ਸੀ ਕਿ ਉਹਨਾਂ ਨੂੰ ਬਹੁਤ ਜ਼ੋਰ ਖੜਕਾ ਸੁਣਿਆ ਤੇ ਦੱਸਿਆ ਜਾ ਰਿਹਾ ਚਾਲਕ ਜ਼ਖਮੀ ਹੋ ਗਿਆ, ਜਿਹਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਪਿੰਡ ਵਾਸੀ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਸਰਹੰਦ ਤੋਂ ਮੈਂ ਹਰੀਸ਼ ਬਠਲਾ।
ਕੀ ਗੱਲਬਾਤ ਸੁਣੀ ਤੁਸੀਂ?
ਬਸ ਪੜਾਕੇ ਹੀ ਸੁਣਿਆ ਬਾਜ ਬਸ।
ਕਿੰਨੇ ਕੁ ਵਜੇ ਜੀ?
9, 9:30 ਵਜੇ, 10 ਵਜੇ ਦੇ ਗੇੜ ਚ ਹੈ ਜੀ।
ਕਿਸ ਤਰ੍ਹਾਂ ਦਾ ਪਟਾਕਾ ਸੀਗਾ ਜੀ?
ਬਹੁਤ ਜ਼ੋਰ ਨਾਲ ਪਿੰਡ ਪੂਰੀ ਬਾਜ ਆਈ ਹੈ।
ਕਿਹੜੇ ਪਿੰਡ ਜੀ?
ਆ ਖਾਨਪੁਰ।
ਕਿੰਨੀ ਦੂਰ ਪੈ ਜਾਂਦਾ ਪਿੰਡ ਉਰੇ ਤੋਂ?
ਕਿਲੋਮੀਟਰ, 1.5 ਕਿਲੋ, 1.5 ਕਿਲੋਮੀਟਰ ਹੈਗਾ ਜੀ।
ਮਤਲਬ 1.5 ਕਿਲੋਮੀਟਰ ਦੂਰ ਤੱਕ ਆਵਾਜ਼ ਸੁਣਾਈ ਦਿੱਤੀ ਹੈ?
ਹਾਂਜੀ, ਹਾਂਜੀ।
ਤੇ ਕੀ ਲੱਗਦਾ, ਬਾਅਦ 'ਚ ਰੇਲ ਗੱਡੀ ਉਸ ਟਾਈਮ ਸੀਗੀ
ਇਹ ਤਾਂ ਪਤਾ ਨਹੀਂ ਜੀ, ਪਤਾ ਨਹੀਂ, ਇਹ ਤਾਂ ਸੁੱਤੇ ਪਏ ਸੀਗੇ, ਕੋਈ ਪਤਾ ਨਹੀਂ ਸੀ।
ਇੱਕ ਸੈਕਿੰਡ ਸਰ, ਮਾੜਾ ਜਿਹਾ ਇੱਧਰ ਨੂੰ ਆ ਜਾਓ ਜੀ।
ਉਹ ਬਸ ਵੀਰ ਯਾਰ।